ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਰਾਜਪੂਤ ਰਾਜਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਮੈਨੂੰ ਆਪਣੀ ਜੀਵਨ ਸ਼ੈਲੀ ਬਾਰੇ ਦੱਸੋ। ਤਾਂ ਉਹ ਦੋਨੇ ਰਾਜਪੂਤ ਰਾਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦੇ ਹਨ ਕਿ ਸਾਡੇ ਦੋਵਾਂ ਭਰਾਵਾਂ ਕੋਲੇ ਸਵਾ ਸਵਾ ਲੱਖ ਦੀ ਫੌਜ ਹੈ ਅਤੇ ਜਦੋਂ ਅਸੀਂ ਇਸ ਫੌਜ ਨੂੰ ਇਕੱਠੀ ਕਰ ਲੈਂਦੇ ਹਾਂ ਤਾਂ ਇਹ ਢਾਈ ਲੱਖ ਦੀ ਬਣ ਜਾਂਦੀ ਹੈ ਅਤੇ ਅਸੀਂ ਜਦੋਂ ਵੀ ਕਿਸੇ ਵੀ ਵੈਰੀ ਉੱਤੇ ਹਮਲਾ ਕਰਦੇ ਹਾਂ ਤਾਂ ਉਸ ਦੀਆਂ ਭਾਜੜਾਂ ਪਵਾ ਕੇ ਰੱਖ ਦਿੰਦੇ ਹਾਂ, ਉਸ ਨੂੰ ਵਖਤ ਵਿੱਚ ਪਾ ਦਿੰਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਅੱਗੋਂ ਫਰਮਾਉਂਦੇ ਹਨ ਕਿ ਹਾਂ ਭਾਈ, ਤੁਹਾਡੇ ਕੋਲ ਫੌਜ ਤਾਂ ਬਹੁਤ ਤਕੜੀ ਹੈ, ਲਸ਼ਕਰ ਤੁਹਾਡਾ ਬਹੁਤ ਤਕੜਾ ਹੈ ਅਤੇ ਤੁਸੀਂ ਵੱਡੇ ਵੱਡੇ ਸ਼ਸਤਰ ਵੀ ਪਹਿਨੇ ਹੋਏ ਹਨ, ਪਰ ਸਾਨੂੰ ਤੁਹਾਡੀ ਇੱਕ ਗੱਲ ਚੰਗੀ ਨਹੀਂ ਲੱਗੀ। ਉਹ ਹੈਰਾਨ ਹੋ ਕੇ ਪੁੱਛਦੇ ਹਨ ਕਿ ਕੀ ਸਤਿਗੁਰੂ, ਤੁਹਾਨੂੰ ਸਾਡੀ ਕਿਹੜੀ ਗੱਲ ਚੰਗੀ ਨਹੀਂ ਲੱਗੀ? ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਤੁਸੀਂ ਗਊਆਂ ਨੂੰ, ਗਾਵਾਂ ਨੂੰ ਕਸਾਈਆਂ ਦੇ ਹੱਥ ਵਿੱਚ ਸੌਂਪ ਦਿੰਦੇ ਹੋ। ਉਹ ਇਹ ਸੁਣ ਕੇ ਬਹੁਤ ਹੈਰਾਨ ਹੁੰਦੇ ਹਨ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਹਨ ਕਿ ਅਸੀਂ ਤਾਂ ਰਾਜਪੂਤ ਹੁੰਦੇ ਹਾਂ, ਅਸੀਂ ਤਾਂ ਆਪਣੇ ਰਾਜ ਵਿੱਚ ਕੋਈ ਕਸਾਈ ਨਹੀਂ ਛੱਡਿਆ, ਸਗੋਂ ਅਸੀਂ ਤਾਂ ਜਿੱਥੇ ਕਸਾਈ ਹੁੰਦੇ ਸਨ ਉੱਥੇ ਜਾ ਕੇ ਉਹਨਾਂ ਨੂੰ ਮਾਰ ਦਿੰਦੇ ਸੀ ਜਾਂ ਭਜਾ ਦਿੰਦੇ ਸੀ ਅਤੇ ਆਪਣੇ ਦੇਸ਼ ਵਿੱਚ ਕਸਾਈਆਂ ਦਾ ਕੋਈ ਵੀ ਅਜਿਹਾ ਥਾਂ ਨਹੀਂ ਛੱਡਿਆ। ਅੱਗਿਓਂ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਫਰਮਾਉਂਦੇ ਹਨ ਕਿ ਗੁਰੂ ਸਾਹਿਬ ਜੀ, ਤੁਹਾਨੂੰ ਕਿਸੇ ਨੇ ਗਲਤ ਸੂਚਨਾ ਦਿੱਤੀ ਹੈ, ਤੁਹਾਨੂੰ ਭਰਮ ਭੁਲੇਖੇ ਵਿੱਚ ਰੱਖਿਆ ਹੈ, ਤੁਸੀਂ ਸਾਨੂੰ ਉਸ ਦਾ ਨਾਂ ਤਾਂ ਦੱਸੋ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਨਹੀਂ ਭਾਈ, ਇਹ ਉਹ ਬੰਦੇ ਦਾ ਨਾਂ ਤਾਂ ਤੁਸੀਂ ਛੱਡੋ, ਮੈਂ ਤੁਹਾਡੇ ਅਸੀਂ ਤੁਹਾਡੀਆਂ ਬੇਟੀਆਂ, ਤੁਹਾਡੀਆਂ ਭੈਣਾਂ ਦੀ ਗੱਲ ਕਰ ਰਹੇ ਹਾਂ। ਉਹਨਾਂ ਦੇ ਸੁਭਾਅ ਬਿਲਕੁਲ ਗਾਵਾਂ ਦੇ ਸਮਾਨ ਹਨ ਅਤੇ ਤੁਸੀਂ ਉਹਨਾਂ ਦੀਆਂ ਡੋਲੀਆਂ, ਉਹਨਾਂ ਦੇ ਵਿਆਹ ਤੁਰਕਾਂ ਦੇ ਵਿੱਚ ਕਰ ਰਹੇ ਹੋ। ਤੁਹਾਡੀਆਂ ਭੈਣਾਂ ਹਨ, ਉਹ ਤਾਂ ਗਾਵਾਂ ਹਨ ਅਤੇ ਜੋ ਤੁਰਕ ਹਨ ਉਹ ਕਸਾਈ ਹਨ। ਤੁਸੀਂ ਉਹਨਾਂ ਦੇ ਡੋਲੇ ਉਹਨਾਂ ਕਸਾਈਆਂ ਨੂੰ ਕਿਉਂ ਦਿੱਤੇ ਆ? ਤੁਸੀਂ ਇਹ ਬਹੁਤ ਗਲਤ ਰੀਤ ਚਲਾਈ ਹੈ। ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਤੁਸੀਂ ਇਹ ਬਹੁਤ ਖੋਟੀ ਰੀਤ ਤੋਰੀ ਹੈ ਅਤੇ ਤੁਹਾਨੂੰ ਕਿਸੇ ਨੇ ਇਸ ਦੇ ਬਾਰੇ ਰੋਕਿਆ ਨਹੀਂ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਇਹਨਾਂ ਤੁਰਕਾਂ ਨੂੰ ਦੇ ਰਹੇ ਹੋ। ਅੱਗੇ ਤੋਂ ਇੱਦਾਂ ਦੀ ਰੀਤ ਨਹੀਂ ਚਲਾਉਣੀ, ਕਿਸੇ ਵੀ ਰੂਪ ਵਿੱਚ ਆਪਣੀ ਧੀ ਭੈਣ ਦਾ ਡੋਲਾ ਇਹਨਾਂ ਤੁਰਕਾਂ ਦੇ ਹਵਾਲੇ ਨਹੀਂ ਕਰਨਾ, ਇਹਨਾਂ ਦੇ ਘਰੇ ਨਹੀਂ ਤੋਰਨਾ। ਇਹ ਸੁਣ ਕੇ ਰਾਜਪੂਤ ਦੋਵੇਂ ਰਾਜੇ ਬੜੇ ਹੈਰਾਨ ਹੁੰਦੇ ਹਨ ਅਤੇ ਸੋਚਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਤਾਂ ਇੱਥੇ ਬੈਠਿਆਂ ਹੀ ਸਭ ਕੁਛ ਪਤਾ ਹੈ ਕਿ ਕੀ ਚੱਲ ਰਿਹਾ ਹੈ, ਕਿਉਂਕਿ ਉਸ ਸਮੇਂ ਜੋ ਸਮਾਂ ਸੀ ਉਦੋਂ ਮੁਗਲਾਂ ਦਾ ਜ਼ਿਆਦਾ ਜ਼ੋਰ ਹੁੰਦਾ ਸੀ, ਰਾਜ ਹੁੰਦੇ ਸੀ। ਇਸ ਕਰਕੇ ਆਪਣਾ ਰਾਜ ਬਚਾਉਣ ਦੇ ਲਈ ਰਾਜਪੂਤ ਆਪਣੀਆਂ ਕੁੜੀਆਂ ਦੀ ਡੋਲੀ ਇਹਨਾਂ ਮੁਗਲਾਂ ਦੇ, ਤੁਰਕਾਂ ਦੇ ਘਰੇ ਤੋਰ ਦਿੰਦੇ ਸੀ ਤਾਂ ਕਿ ਸਾਡਾ ਰਾਜ ਬਚ ਜਾਵੇ ਅਤੇ ਨਾਲੇ ਇਹਨਾਂ ਮੁਗਲਾਂ ਦੇ ਨਾਲ ਸਾਡੀ ਰਿਸ਼ਤੇਦਾਰੀ ਬਣ ਜਾਵੇ, ਤਾਂ ਕਿ ਅੱਗੇ ਤੋਂ ਉਹ ਸਾਡੇ ਰਾਜ ਉੱਤੇ ਹਮਲਾ ਨਾ ਕਰ ਸਕਣ ਜਾਂ ਕਬਜ਼ਾ ਨਾ ਕਰ ਲੈਣ। ਅਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਅਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।